ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਮੈਂ ਕਿਹਾ ਅਜੇ ਤਾਂ ਅਸੀਂ ਪੰਜਾਬ 'ਚ ਵੜੇ ਵੀ ਨਹੀਂ ਤੇ ਤੁਸੀਂ ਪੂਰਾ ਦਾ ਪੂਰਾ ਪਿੰਡ ਜਿਹੜਾ ਘੇਰਿਆ ਹੋਇਆ ਹੈ, ਛਾਵਣੀ ਬਣਾਈ ਹੋਈ ਹੈ, ਤੇ ਸਾਡਾ ਜੁਰਮ ਤਾਂ ਦੱਸ ਦਿਓ। ਮਤਲਬ 108 ਸਕੀਮਾਂ ਦੇ ਕਰੀਬ ਸਾਡੀਆਂ ਹੈਗੀਆਂ। ਇਹ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਵੀ ਤੁਹਾਨੂੰ ਇਹ ਸੈਂਟਰ ਸਰਕਾਰ ਦੇ ਰਹੀ ਹੈ। ਉਹਦੇ ਵਿੱਚ ਸਿਰਫ ਇਹਨਾਂ ਨੂੰ ਇੱਕ ਚੀਜ਼ ਨਾਲ ਤਕਲੀਫ ਸੀ, ਆਯੁਸ਼ਮਾਨ ਕਾਰਡ। ਲੋਕਾਂ ਨੇ ਆਪਣੇ ਸਾਰੇ ਪੈਸੇ ਖਰਾਬ ਕਰ ਦਿੱਤੇ ਬੈਨਰ ਪੋਸਟਰਾਂ ਲਗਾਉਣ ਦੇ ਵਿੱਚ ਜਾਂ ਗੱਡੀਆਂ ਖਰੀਦਣ ਦੇ ਵਿੱਚ। ਪੈਸੇ ਤਾਂ ਇਹਨਾਂ ਕੋਲ ਹੈ ਨਹੀਂ। ਸਰਕਾਰ ਭਲਾਈ ਦੇ, ਲੋਕ ਭਲਾਈ ਦੇ ਕੰਮਾਂ ਵਾਸਤੇ ਜੇ ਪਰਮਿਸ਼ਨਾਂ ਹੀ ਲੈਣੀਆਂ ਪੈ ਗਈਆਂ ਤੇ ਫਿਰ ਤਾਂ ਹੋ ਗਿਆ ਕੰਮ, ਫਿਰ ਤਾਂ ਦੁਨੀਆ ਇਸ ਕੰਮ 'ਚ ਅੱਗੇ ਹੀ ਨਹੀਂ ਆਏਗੀ। ਵੀ ਤੁਹਾਨੂੰ 1000 ਰੁਪਏ ਪੈਨਸ਼ਨ ਮਿਲੇਗੀ, ਉਹ ਬੇਵਕੂਫ ਬਣਾ ਕੇ ਤੁਸੀਂ ਡਾਟਾ ਯੂਜ਼ ਕੀਤਾ ਜਿਹੜਾ ਅੱਜ ਦਿਨ ਤੱਕ ਤੁਸੀਂ ਪੈਸੇ ਨਹੀਂ ਦਿੱਤੇ, ਔਰ ਤੁਸੀਂ ਸਾਡੇ ਤੇ ਕਾਹਦਾ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ? ਆਹ ਛੋਟਾ ਜਿਹਾ ਜੀਰਕਪੁਰ ਹੈ, ਇੱਕ ਨਾਲਾ ਸਾਫ਼ ਕਰਨ ਵਾਸਤੇ 2 ਕਰੋੜ ਰੁਪਈਆ ਜੀ। ਉਹ ਵੀ ਨਾਲਾ ਸਾਫ਼ ਕੀ ਕਰ ਰਹੇ ਆ, ਨਾਲੇ 'ਚੋਂ ਮਿੱਟੀ ਚੁੱਕ ਰਹੇ, ਉਹਦੇ ਕੰਡੇ ਰੱਖੀ ਜਾਂਦੇ। ਨਵਾਂ ਕੋਈ ਕਾਰੋਬਾਰੀ ਕਾਰੋਬਾਰ ਕਰਕੇ ਰਾਜੀ ਨਹੀਂ, ਬਿਲਡਰ ਇੱਥੋਂ ਭੱਜ ਕੇ ਹਰਿਆਣੇ 'ਚ ਜਾ ਰਿਹਾ। ਤੁਸੀਂ ਦੱਸੋ ਕੀ ਹੈ ਪੰਜਾਬ ਦੇ ਪੱਲੇ?
ਚਿੱਠੀ ਵੀ ਪਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜਿਹੜੇ ਹੈ ਕਾਰਡ ਨਹੀਂ ਕੱਟੇ ਜਾਣਗੇ। ਉਹਨਾਂ ਦਾ ਕਹਿਣਾ ਸੈਂਟਰ ਵੱਲੋਂ ਜਿਹੜੇ ਹੈ ਕਾਰਡ ਕੱਟੇ ਗਏ ਜੀ। ਇਸ 'ਚ ਕੀ ਸਪਸ਼ਟੀਕਰਨ?
ਦੇਖੋ, ਤੇ ਤੁਹਾਨੂੰ ਲੱਗਦਾ ਕਿ ਸੈਂਟਰ ਸਰਕਾਰ, ਐਡਾ ਵੱਡਾ ਦੇਸ਼ ਚਲਾਉਣ ਵਾਲੀ ਸਰਕਾਰ, ਪੰਜਾਬ ਦੇ 8 ਲੱਖ ਬੰਦਿਆਂ ਦੇ ਰਾਸ਼ਨ ਕਾਰਡ ਕੱਟੇਗੀ? ਭਗਵੰਤ ਮਾਨ ਦੇ ਸਵਰਗ ਨੂੰ ਇੱਕ ਵਾਰੀ ਦੇਖੋ ਤਾਂ ਸਹੀ, ਯਮਦੂਤ ਤੋਂ ਵੀ ਵੱਡਾ ਨਜ਼ਰ ਆਊਗਾ।
2027 ਦੇ ਵਿੱਚ ਕੀ ਗਠਬੰਧਨ ਹੋ ਸਕਦਾ ਅਕਾਲੀ ਦਲ ਨਾਲ ਬੀਜੇਪੀ, ਜਾਂ ਬੀਜੇਪੀ ਆਪਣੀ ਇਕੱਲੀ ਜਿਹੜੀ ਹੈ ਚੋਣ ਲੜੇਗੀ 117 ਸੀਟਾਂ? ਤੁਸੀਂ ਦੇਖ ਰਹੇ ਹੋ ਚੈਨਲ D5 Punjabi. ਇਸ ਵਕਤ ਅਸੀਂ ਜੀਰਕਪੁਰ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਪਿਛਲੇ ਕਾਫੀ ਦਿਨਾਂ ਤੋਂ ਭਾਜਪਾ ਸਰਕਾਰ ਵੱਲੋਂ ਜੋ ਕੈਂਪ ਲਗਾਏ ਜਾ ਰਹੇ ਨੇ ਪਿੰਡਾਂ 'ਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜਿਸ ਦਾ ਹੈ ਪੰਜਾਬ ਪੁਲਿਸ ਜਿਹੜੀ ਹੈ ਉਸ ਨੂੰ ਡਿਟੇਨ ਕਰਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਜਿਹੜੇ ਵਰਕਰਸ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਜਿਸ ਸੰਬੰਧ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਸੰਜੀਵ ਖੰਨਾ, ਜੋ ਸੂਬਾ ਸਕੱਤਰ ਨੇ ਪੰਜਾਬ ਦੇ ਤੇ ਡੇਰਾਬੱਸੀ ਹਲਕਾ ਇੰਚਾਰਜ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਨੂੰ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ। ਖੰਨਾ ਜੀ, ਬਹੁਤ ਬਹੁਤ ਨਮਸਕਾਰ, ਤੁਹਾਡਾ ਸਵਾਗਤ ਹੈ D5 channel Punjabi ਤੇ।
ਨਮਸਕਾਰ, ਸਤਿ ਸ੍ਰੀ ਅਕਾਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਭਾਜਪਾ ਵੱਲੋਂ ਜਿਹੜੇ ਹੈ ਕੈਂਪ ਲਗਾਏ ਜਾ ਰਹੇ ਹੈ ਵੱਖ-ਵੱਖ ਸ਼ਹਿਰਾਂ 'ਚ, ਤੁਸੀਂ ਵੀ ਆਪਣੇ ਸ਼ਹਿਰ 'ਚ ਲਗਾ ਰਹੇ ਹੋ ਤੇ ਜਾਗਰੂਕ ਕਰ ਰਹੇ ਹੋ ਲੋਕਾਂ ਨੂੰ, ਤੇ ਇਸ ਦਾ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਡਿਟੇਨ ਕਰਦੀ ਨਜ਼ਰ ਆ ਰਹੀ ਹੈ ਵਰਕਰ ਨੂੰ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਇਸ ਗੱਲ ਦਾ ਜਵਾਬ ਤਾਂ ਪੁਲਿਸ ਕੋਲ ਵੀ ਨਹੀਂ ਹੈ ਜਿਹੜੀ ਡਿਟੇਨ ਕਰ ਰਹੀ ਹੈ। ਅਸੀਂ 3 ਰੋਜ਼ ਪਹਿਲਾਂ ਮੁੱਲਾਂਪੁਰ ਗਰੀਬਦਾਸ ਕੈਂਪ ਲਗਾਉਣ ਜਾ ਰਹੇ ਸੀ। ਸਾਨੂੰ ਚੰਡੀਗੜ੍ਹ ਦੀ ਬਾਉਂਡਰੀ ਦੇ ਅੰਦਰ ਹੀ ਉਹਨਾਂ ਨੇ ਰੋਕ ਲਿਆ। ਮੈਂ ਕਿਹਾ ਅਜੇ ਤਾਂ ਅਸੀਂ ਪੰਜਾਬ 'ਚ ਵੜੇ ਵੀ ਨਹੀਂ ਤੇ ਤੁਸੀਂ ਪੂਰਾ ਦਾ ਪੂਰਾ ਪਿੰਡ ਜਿਹੜਾ ਘੇਰਿਆ ਹੋਇਆ ਹੈ, ਛਾਵਣੀ ਬਣਾਈ ਹੋਈ ਹੈ, ਤੇ ਸਾਡਾ ਜੁਰਮ ਤਾਂ ਦੱਸ ਦਿਓ। ਸਾਡੇ ਜਿਹੜੇ CSIO centre ਨੇ, ਜਿਹੜੇ ਪੱਕੇ ਗੌਰਮੈਂਟ ਵੱਲੋਂ ਅਪਰੂਵਡ ਨੇ, ਉਹ ਕੈਂਪ ਲਗਾਉਂਦੇ ਹੈ। ਸਾਡਾ ਕੰਮ ਸਿਰਫ ਇੱਕ ਸੇਤੂ ਦਾ ਹੈ। ਅਸੀਂ ਜਿਹੜਾ ਅਨਪੜ੍ਹ ਬੰਦਾ ਹੈ, ਉਹ ਗਰੀਬ ਬੰਦਾ ਹੈ, ਜਿਹਨੂੰ ਮੋਦੀ ਦੀ ਜਿਸ ਸਕੀਮਾਂ ਬਾਰੇ ਨਹੀਂ ਮਾਲੂਮ, ਉਹ ਜਿਹੜਾ ਕੰਮ ਤੁਹਾਡਾ ਹੈ, ਰਾਜ ਸਰਕਾਰ ਦਾ ਕੰਮ ਇਹ ਸਕੀਮਾਂ ਨੂੰ ਦੱਸਣਾ ਤੇ ਲਾਗੂ ਕਰਨਾ ਹੈ, ਉਹ ਕੰਮ ਭਾਰਤੀ ਜਨਤਾ ਪਾਰਟੀ ਤਾਂ ਕਰ ਰਹੀ ਹੈ ਕਿ ਇੰਨੇ ਸਾਲ ਤੋਂ ਤੁਸੀਂ ਨਹੀਂ ਕਰ ਰਹੇ। ਅਸੀਂ ਇਹ ਸਕੀਮਾਂ ਅੱਜ ਨਹੀਂ ਚਲਾ ਰਹੇ, ਅਸੀਂ ਪਿਛਲੇ 7-8 ਮਹੀਨੇ ਤੋਂ ਇਹ ਸਕੀਮਾਂ ਰੈਗੂਲਰ ਚਲਾ ਰਹੇ ਹਾਂ। ਉਹ ਰੈਗੂਲਰ ਲੋਕਾਂ ਨੂੰ ਲੋਕ ਭਲਾਈ ਦੀ ਜਿੰਨੀਆਂ ਵੀ ਸਕੀਮਾਂ ਹੈ, ਚਾਹੇ ਆਯੁਸ਼ਮਾਨ ਕਾਰਡ ਹੈ, ਚਾਹੇ ਤੁਹਾਡਾ ਆਟਾ ਦਾਲ ਵਿਤਰਨ ਹੈ, ਚਾਹੇ ਕੱਚੀ ਛੱਤਾਂ ਦੇ ਪੈਸੇ ਹੈ, ਚਾਹੇ ਬੁਢਾਪਾ ਪੈਨਸ਼ਨ ਹੈ, ਚਾਹੇ LIC ਸਖੀ ਹੈ, ਚਾਹੇ ਕਿਸਾਨ ਨਿਧੀ ਹੈ, ਚਾਹੇ ਕਿਸਾਨ ਪੈਨਸ਼ਨ ਯੋਜਨਾ ਹੈ, ਚਾਹੇ ਬੇਰੋਜ਼ਗਾਰ ਯੋਜਨਾ ਦੇ ਵਿੱਚ ਅਸੀਂ ਜਿਸ ਤਰ੍ਹਾਂ ਵਿਸ਼ਵਕਰਮਾ ਯੋਜਨਾ ਹੈ, ਹੋਰ ਟੂਲ ਕਿੱਟ ਹੈ, ਸਿਲਾਈ ਮਸ਼ੀਨ ਹੈ, ਔਰ ਵਿਵਾਹਿਕ ਭੱਤਾ ਵੀ ਬਥੇਰਾ, ਮਤਲਬ 108 ਸਕੀਮਾਂ ਦੇ ਕਰੀਬ ਸਾਡੀਆਂ ਹੈਗੀਆਂ। ਇਹ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਹਾਨੂੰ ਇਹ ਸੈਂਟਰ ਸਰਕਾਰ ਦੇ ਰਹੀ ਹੈ। ਉਹਦੇ ਵਿੱਚ ਸਿਰਫ ਇਹਨਾਂ ਨੂੰ ਇੱਕ ਚੀਜ਼ ਨਾਲ ਤਕਲੀਫ ਸੀ, ਆਯੁਸ਼ਮਾਨ ਕਾਰਡ ਨਾਲ। ਉਹਦੇ ਵਿੱਚ ਕੀ ਹੈ ਕਿ ਰਾਜ ਸਰਕਾਰ ਨੂੰ ਕੁਝ ਪਰਸੈਂਟੇਜ ਪੈਸਾ ਆਪਣੇ ਕੋਲੋਂ ਦੇਣਾ ਪੈਂਦਾ, ਕਿਉਂਕਿ ਸਾਡੇ ਤੋਂ ਜਿੰਨਾ ਵੀ ਇਹਨਾਂ ਦੀ ਇੰਟੈਲੀਜੈਂਸ ਨੇ ਸਾਡੇ ਤੋਂ ਪੁੱਛਿਆ, ਇਕੱਲਾ ਇੱਕੋ ਕਾਰਡ ਬਾਰੇ ਪੁੱਛਿਆ, ਉਹ ਕਿੰਨੇ ਬਣਾਤੇ, ਉਹ ਕਿੰਨੇ ਬਣਾਤੇ, ਕਿਉਂਕਿ ਉਹਦੇ ਵਿੱਚ ਇਹਨਾਂ ਲੋਕਾਂ ਨੇ ਆਪਣੇ ਸਾਰੇ ਪੈਸੇ ਖਰਾਬ ਕਰ ਦਿੱਤੇ ਬੈਨਰ ਪੋਸਟਰਾਂ ਲਗਾਉਣ ਦੇ ਵਿੱਚ ਜਾਂ ਗੱਡੀਆਂ ਖਰੀਦਣ ਦੇ ਵਿੱਚ। ਪੈਸੇ ਤਾਂ ਇਹਨਾਂ ਕੋਲ ਹੈ ਨਹੀਂ। ਇਹਨੂੰ ਤਕਲੀਫ ਇਸ ਚੀਜ਼ ਦੀ ਸੀ। ਅਸੀਂ ਜਦ ਪੁਲਿਸ ਨੂੰ ਪੁੱਛਿਆ, ਪੁਲਿਸ ਦੇ ਕੋਲ ਕੋਈ ਜਵਾਬ ਨਹੀਂ। ਤੁਸੀਂ ਕਹਿੰਦਾ ਇਕੱਠ ਕਰ ਰਹੇ ਹੋ, ਇੱਥੇ ਸ਼ੋਰ ਕਰ ਰਹੇ ਹੋ, ਤੁਸੀਂ ਜਾਮ ਕਰ ਰਹੇ ਹੋ, ਤਾਂ ਤੁਹਾਨੂੰ ਅਰੈਸਟ ਕਰ ਰਹੇ ਹਾਂ। ਮੈਂ ਕਿਹਾ ਤੁਸੀਂ ਰੋਕ ਰਹੇ ਹੋ ਤੇ ਤਾਂ ਜਾਮ ਲੱਗਿਆ, ਅਸੀਂ ਤਾਂ ਜਾ ਰਹੇ ਹਾਂ ਸੜਕ ਦੇ ਉੱਤੇ, ਤਾਂ ਪੰਜਾਬ 'ਚ ਵੜੇ ਵੀ ਨਹੀਂ। ਠੀਕ ਹੈ, ਸਾਨੂੰ ਡਿਟੇਨ ਕਰਕੇ ਲਿਆਏ, ਪਕੜ ਲਿਆ, ਅੱਧੇ ਘੰਟੇ ਬਾਅਦ ਛੋੜ ਦਿੱਤਾ, ਕਿਉਂਕਿ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਅਸੀਂ ਕਹਿ ਰਹੇ ਸਾਨੂੰ ਇਹ ਤਾਂ ਦੱਸੋ ਕਿਸ ਕਸੂਰ 'ਚ ਬਿਠਾਇਆ ਜਾ ਰਿਹਾ। ਫਿਰ ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਜਾਓ। ਤੋਂ 17 ਕਿਲੋਮੀਟਰ ਦੂਰ ਲਿਆਏ, ਅੱਧਾ ਘੰਟਾ ਬਿਠਾਇਆ, ਚਾਹ ਪਾਣੀ ਪਿਲਾ ਕੇ ਅਗਲੇ ਨੇ ਤੋਰਤਾ।
ਨਹੀਂ ਸਰ, ਪਰਮਿਸ਼ਨ ਮੰਗ ਰਿਹਾ, ਪਰਮਿਸ਼ਨ ਕਿਸ ਚੀਜ਼ ਦੀ ਮੰਗ ਰਿਹਾ? ਇਸ ਚੀਜ਼ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਕੈਂਪ ਲਗਾਉਣ ਦੀ?
ਦੇਖੋ, ਤੁਸੀਂ ਦੱਸੋ, ਮੈਡੀਕਲ ਕੈਂਪ ਲਗਾਉਣ ਦੀ ਸੁਵਿਧਾ ਕੋਈ ਪਰਮਿਸ਼ਨ ਲੈਣੀ ਪੈਂਦੀ ਹੈ? ਕੋਈ ਆਪਾਂ ਅੱਖਾਂ ਦੇ ਕੈਂਪ ਲਗਾਉਂਦੇ ਹਾਂ ਜਾਂ ਕੋਈ ਹੋਰ ਮੈਡੀਕਲ ਸੁਵਿਧਾ ਦਿੰਦੇ ਹਾਂ, ਉਹਦੀ ਜਿੰਨੀਆਂ ਵੀ NGOs ਲਗਾਉਂਦੀਆਂ, ਕੋਈ ਉਹ ਪਰਮਿਸ਼ਨ ਲੈਂਦੀਆਂ ਨੇ? ਸਰਕਾਰ ਭਲਾਈ ਦੇ, ਲੋਕ ਭਲਾਈ ਦੇ ਕੰਮਾਂ ਵਾਸਤੇ ਜੇ ਪਰਮਿਸ਼ਨਾਂ ਹੀ ਲੈਣੀਆਂ ਪੈ ਗਈਆਂ ਤੇ ਫਿਰ ਤਾਂ ਹੋ ਗਿਆ ਕੰਮ, ਫਿਰ ਤਾਂ ਦੁਨੀਆ ਇਸ ਕੰਮ 'ਚ ਅੱਗੇ ਹੀ ਨਹੀਂ ਆਏਗੀ। ਅੱਜ ਦੁਨੀਆ ਆਪਣਾ ਸਮੇਂ ਵੀ ਤੋੜਦੀ ਹੈ, ਪੈਸੇ ਵੀ ਜੇਬੋਂ ਲਗਾਉਂਦੀ ਹੈ, ਕੰਮ ਵੀ ਕਰਦੀ ਹੈ, ਸਰਕਾਰ ਦਾ ਕੰਮ ਆਸਾਨ ਵੀ ਕਰਦੀ ਹੈ, ਤੇ ਉਹਦੇ ਵਿੱਚ ਸਰਕਾਰ ਨੂੰ ਕੀ ਤਕਲੀਫ ਹੈ? ਇਹਨਾਂ ਕੋਲ ਇਹਨਾਂ ਨੇ ਇੱਕ ਸੁਪਰੀਮ ਕੋਰਟ ਦਾ ਬਹਾਨਾ ਲਿਆ, ਪਤਾ ਨਹੀਂ ਕਿਹੜੇ ਸੰਨ ਦਾ ਆਰਡਰ ਚੁੱਕ ਲਿਆ, ਸਾਨੂੰ ਕਹਿਣ ਲੱਗੇ ਇੱਕ ਹਫ਼ਤਾ ਪੁਰਾਣਾ ਹੈਗਾ ਵੀ ਤੁਸੀਂ ਲੋਕਾਂ ਦਾ ਡਾਟਾ ਚੋਰੀ ਕਰ ਰਹੇ ਹੋ। ਉਹ ਡਾਟਾ ਅਸੀਂ ਕਾਹਦਾ ਚੋਰੀ ਕਰ ਰਹੇ ਹਾਂ? ਡਾਟਾ ਤਾਂ ਤੁਸੀਂ ਉਸ ਵਕਤ ਚੋਰੀ ਕੀਤਾ ਜਿਸ ਵਕਤ ਤੁਸੀਂ ਲੇਡੀਜ਼ ਦੇ ਫਾਰਮ ਭਰੇ ਵੀ ਤੁਹਾਨੂੰ 1000 ਰੁਪਏ ਪੈਨਸ਼ਨ ਮਿਲੇਗੀ। ਉਹ ਬੇਵਕੂਫ ਬਣਾ ਕੇ ਤੁਸੀਂ ਡਾਟਾ ਯੂਜ਼ ਕੀਤਾ, ਜਿਹੜਾ ਅੱਜ ਦਿਨ ਤੱਕ ਤੁਸੀਂ ਪੈਸੇ ਨਹੀਂ ਦਿੱਤੇ, ਔਰ ਤੁਸੀਂ ਸਾਡੇ ਤੇ ਕਾਹਦਾ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ?
ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਬੁਖਲਾਈ ਹੋਈ ਹੈ ਵੀ ਆਉਣ ਵਾਲੇ 2027 ਨੂੰ ਜਿਹੜੀ ਹੈ ਬੀਜੇਪੀ ਦੀ ਤਿਆਰੀਆਂ ਤੇਜ਼ ਹੁੰਦੀ ਆ ਰਹੀਆਂ? ਜਿਸ ਤਰ੍ਹਾਂ ਆਪਾਂ ਗੱਲ ਕਰੀਏ, 17 ਅਗਸਤ ਨੂੰ ਇੱਕ ਰਾਜਪੁਰਾ ਦੇ ਵਿੱਚ ਵੀ ਜਿਹੜੀ ਹੈ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਸੀ, ਜਿਸ 'ਚ ਵੀ ਕਾਫੀ ਗਿਣਤੀ ਦੇ ਵਿੱਚ ਓਵਰ ਇਕੱਠ ਦੇਖਣ ਨੂੰ ਮਿਲਿਆ ਸੀ। ਉਸ ਤੋਂ ਬਾਅਦ ਜਿਹੜਾ ਹੈ ਕਿਤੇ ਨਾ ਕਿਤੇ ਜਿਹੜੀ ਹੈ ਵੱਖ-ਵੱਖ ਸ਼ਹਿਰਾਂ 'ਚ ਆਪਾਂ ਗੱਲ ਕਰੀਏ, ਪੁਲਿਸ ਜਿਹੜੀ ਹੈ ਇਸ ਦੀ ਗਤੀਵਿਧੀਆਂ ਤੇਜ਼ ਕਰ ਰਹੀ ਹੈ ਕੈਂਪ ਰੋਕਣ ਨੂੰ।
ਦੇਖੋ, ਉਸ ਦਿਨ ਰਾਜਪੁਰਾ ਮੈਂ ਵੀ ਸਟੇਜ ਤੇ ਸੀਗਾ, ਤੁਸੀਂ ਵੀ ਉੱਥੇ ਆਪਣਾ ਕਵਰੇਜ ਕਰ ਰਹੇ ਸੀਗੇ। ਉਮੀਦ ਤੋਂ 3 ਗੁਣਾ ਜ਼ਿਆਦਾ ਬੰਦੇ ਆਏ, ਜਦ ਕਿ PTC channel ਨੇ ਲਾਸਟ ਦੇ 10 ਮਿੰਟ ਦੀ ਫੋਟੋ ਖਿੱਚ ਕੇ ਇਹ ਅਨਾਉਂਸਮੈਂਟ ਔਰ ਇਹ ਲੋਕਾਂ ਨੂੰ ਬਹਿਕਾਉਣ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦੀ ਰੈਲੀ ਫੇਲ ਹੋ ਗਈ, ਜਦ ਕਿ ਫਤਿਹ ਰੈਲੀ ਤੁਹਾਡੇ ਸਾਹਮਣੇ 3 ਗੁਣਾ ਲੋਕਾਂ ਆਉਣ ਨਾਲ ਇੰਨਾ ਜ਼ਿਆਦਾ ਉੱਥੇ ਰਸ਼ ਸੀਗਾ, ਤੁਹਾਡੇ ਸਾਹਮਣੇ ਅੱਗੇ ਭੁੰਜੇ ਵੀ ਲੋਕਾਂ ਨੂੰ ਬਿਠਾਇਆ, ਅੱਗੇ ਇੰਨਾ ਜ਼ਿਆਦਾ ਰਸ਼, ਰਸਤੇ ਵੀ ਭਰੇ ਗਏ ਔਰ ਉਸ ਤੋਂ ਬਾਅਦ ਉਹ ਨੀਚੇ ਵੀ ਲੋਕ ਬਿਠਾਏ ਔਰ ਬਾਹਰ ਵੀ ਬਹੁਤ ਜ਼ਿਆਦਾ ਇਕੱਠ ਸੀਗਾ। ਉਸ ਤੋਂ ਬਾਵਜੂਦ ਉੱਥੋਂ ਘਬਰਾਏ ਲੋਕ ਬਈ ਪੰਜਾਬ ਦਾ ਇੱਕਦਮ ਬਦਲਦਾ ਮਾਹੌਲ ਦੇਖ ਕੇ, ਲੋਕਾਂ ਦੀ ਫਿਤਰਤ ਦੇਖ ਕੇ ਇਹਨਾਂ ਦੇ ਮਨ ਦੇ ਵਿੱਚ ਉਸ ਤੋਂ ਬਾਅਦ ਇਹ ਕੈਂਪ ਰੋਕਣ ਦਾ ਖਿਆਲ ਆਇਆ। ਉਸ ਤੋਂ ਪਹਿਲਾਂ ਉਹਨਾਂ ਨੂੰ 6-7 ਮਹੀਨੇ ਪਹਿਲਾਂ ਖਿਆਲ ਨਹੀਂ ਆਇਆ ਜਦ ਤੋਂ ਅਸੀਂ ਕੰਮ ਕਰ ਰਹੇ ਹਾਂ। ਫਤਿਹ ਰੈਲੀ ਤੋਂ ਬਾਅਦ ਇਹਨਾਂ ਦੇ ਮਨ 'ਚ ਬਹੁਤ ਭਾਰੀ ਘਬਰਾਹਟ ਹੈ, ਇਹ ਚਿੰਤਾ 'ਚ ਨੇ, ਇਹਨਾਂ ਨੂੰ ਪਤਾ ਸਾਡੇ ਤੇ ਝਾੜੂ ਫਿਰ ਚੁੱਕਿਆ ਹੈ, ਆਪ ਸਰਕਾਰ ਬੁਖਲਾਈ ਹੋਈ ਹੈ, ਕਿਉਂਕਿ ਇਹਨਾਂ ਨੇ ਕੁਝ ਕੀਤਾ ਹੀ ਨਹੀਂ। ਅੱਜ ਪੂਰਾ ਪੰਜਾਬ ਦੇਖ ਲਓ, ਆ ਬਰਸਾਤ ਦੇ ਵਿੱਚ ਤਰਾਹੀ ਤਰਾਹੀ ਕਰ ਰਿਹਾ। ਠੀਕ ਹੈ ਜੀ, ਆਹ ਛੋਟਾ ਜਿਹਾ ਜੀਰਕਪੁਰ ਹੈ, ਇੱਕ ਨਾਲਾ ਸਾਫ਼ ਕਰਨ ਵਾਸਤੇ 2 ਕਰੋੜ ਰੁਪਈਆ ਜੀ, ਉਹ ਵੀ ਨਾਲਾ ਸਾਫ਼ ਕੀ ਕਰ ਰਹੇ ਹੈ, ਨਾਲੇ 'ਚੋਂ ਮਿੱਟੀ ਚੁੱਕ ਰਹੇ, ਉਹਦੇ ਕੰਡੇ ਰੱਖੀ ਜਾਂਦੇ, ਵਿੱਚੋਂ ਚੁੱਕੀ ਜਾ ਰਹੇ, ਉਹਦੇ ਕੰਡੇ ਰੱਖੀ। ਇਹ ਨਾਲੇ ਸਫਾਈ ਹੋ ਰਹੀ ਹੈ? ਇਹ ਕੌਣ ਖਾ ਰਿਹਾ ਪੈਸੇ, ਕੌਣ ਕਰ ਰਿਹਾ ਚੋਰੀ? ਮਾਈਨਿੰਗਸ ਹੋ ਰਹੀਆਂ, ਸੜਕਾਂ ਟੁੱਟੀਆਂ ਹੋਈਆਂ, ਹਸਪਤਾਲ ਹੈ ਨਹੀਂ, ਸਕੂਲ ਹੈ ਨਹੀਂ, ਸਟੋਮ ਵਾਟਰ ਸੀਵਰ ਨਿਕਾਸੀ ਬਰਸਾਤੀ ਪਾਣੀ ਦੀ ਹੈ ਨਹੀਂ, ਗਰੀਬੀਅਤ ਵੱਧ ਰਹੀ ਹੈ, ਰਿਸ਼ਵਤਖੋਰੀ ਵੱਧ ਰਹੀ ਹੈ, ਨਸ਼ਾਖੋਰੀ ਵੱਧ ਰਹੀ ਹੈ। ਔਰ ਗੱਲ ਕੌਣ ਕਰ ਰਿਹਾ? ਨਸ਼ਾ ਮੁਕਤ ਪੰਜਾਬ, ਜਿਹੜੇ ਖੁਦ ਨਸ਼ਾ ਕਰਦੇ ਨੇ।
ਕਹਿੰਦੇ ਤੁਸੀਂ ਭਗਵੰਤ ਮਾਨ ਜੀ ਦੀ ਗੱਲ ਕਰ ਰਹੇ ਹੋ ਵੀ ਹੜ੍ਹ ਆਏ ਹੋਏ ਨੇ ਤੇ ਜਿਹੜੇ ਮੁੱਖ ਮੰਤਰੀ ਨੇ ਉਹ ਤਮਿਲਨਾਡੂ ਦਾ ਦੌਰਾ ਕਰ ਰਹੇ ਨੇ, ਪਿੱਛੇ ਪੰਜਾਬ 'ਚ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ।
ਪੰਜਾਬ 'ਚੋਂ ਪੈਸਾ ਇਕੱਠਾ ਕਰਕੇ ਨੇ ਹੋਰ ਇਲਾਕਿਆਂ ਦੇ ਵਿੱਚ ਆਪਣੀ ਪਾਰਟੀ ਨੂੰ ਇਕੱਠਾ ਖੜ੍ਹਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬ ਦਾ ਇਹਨਾਂ ਨੇ ਬਿਲਕੁਲ ਨਾਸ ਮਾਰ ਦਿੱਤਾ ਹੈ। 100-100 ਕਰੋੜ ਰੁਪਈਆ ਪੰਜਾਬ 'ਚੋਂ ਹਰ ਮਹੀਨੇ ਜਾ ਰਿਹਾ।
ਲੋਕੀ ਇੱਥੇ ਜਿੱਥੇ ਪੰਜਾਬ ਸਾਡਾ ਪਹਿਲੇ ਨੰਬਰ 'ਤੇ ਸੂਬਾ ਹੋਇਆ ਕਰਦਾ ਸੀ, ਅੱਜ 20 ਨੰਬਰ 'ਤੇ ਪਹੁੰਚ ਗਿਆ। ਤੁਸੀਂ ਦੇਖੋ ਸਾਡੇ ਪੰਜਾਬ ਦਾ ਬਣੇਗਾ ਕੀ? ਕੋਈ ਨਵੀਂ ਇੰਡਸਟਰੀ ਨਹੀਂ ਆ ਰਹੀ, ਜਿਹੜੀ ਪੁਰਾਣੀ ਉਹ ਪਲਾਇਨ ਕਰ ਰਹੀ ਹੈ। ਨਵਾਂ ਕੋਈ ਕਾਰੋਬਾਰੀ ਕਾਰੋਬਾਰ ਕਰਕੇ ਰਾਜੀ ਨਹੀਂ, ਬਿਲਡਰ ਇੱਥੋਂ ਭੱਜ ਕੇ ਹਰਿਆਣੇ 'ਚ ਜਾ ਰਿਹਾ। ਤੁਸੀਂ ਦੱਸੋ ਕੀ ਹੈ ਪੰਜਾਬ ਦੇ ਪੱਲੇ? ਇਹ ਨਵੀਂ ਨਵੀਆਂ ਚੀਜ਼ਾਂ, ਨਵੇਂ ਨਵੇਂ ਟੈਕਸ, ਨਵੀਂ ਨਵੀਂ ਖੋਜਾਂ ਕੱਢ ਲਿਆਂਦੇ ਨੇ, ਤੁਹਾਡੇ ਸਾਹਮਣੇ ਹੈ। ਇਹਨਾਂ ਨੇ ਚਾਹੇ ਹੁਣ ਤਹਿਸੀਲਾਂ ਦੇ ਵਿੱਚ ਕਰ ਦਿੱਤਾ, ਠੀਕ ਹੈ ਜੀ, ਤੁਸੀਂ ਪਹਿਲੇ ਰਜਿਸਟਰੀ ਫੀਡ ਕਰਾਓ, ਉਸ ਤੋਂ ਬਾਅਦ 3 ਦਿਨ ਬਾਅਦ ਤੁਹਾਡੀ ਰਜਿਸਟਰੀ ਹੋਏਗੀ। ਜੇ ਤੁਸੀਂ ਅੱਜ ਵੀ ਕਰਵਾਉਣੀ ਹੋਏ ਤਾਂ ਸੇਮ ਡੇ ਹੋ ਜਾਂਦੀ ਰਜਿਸਟਰੀ। ਇਹ ਸਭ ਦਿਖਾਵਾ ਹੈ, ਸਭ ਛਲਾਵਾ ਹੈ। ਇੱਕ ਪ੍ਰੋਸੈਸ ਨੂੰ ਲੰਬਾ ਕਰਕੇ ਹੋਰ ਰਿਸ਼ਵਤਖੋਰੀ ਵਧਾਈ ਹੈ, ਔਰ ਕੁਝ ਨਹੀਂ ਕੀਤਾ ਇਹਨਾਂ ਨੇ।
ਖੰਨਾ ਜੀ, ਚਿੱਠੀ ਵੀ ਪਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜਿਹੜੇ ਹੈ ਕਾਰਡ ਨਹੀਂ ਕੱਟੇ ਜਾਣਗੇ। ਉਹਨਾਂ ਦਾ ਕਹਿਣਾ ਸੈਂਟਰ ਵੱਲੋਂ ਜਿਹੜੇ ਹੈ ਕਾਰਡ ਕੱਟੇ ਗਏ ਜੀ, ਇਸ 'ਚ ਕੀ ਸਪਸ਼ਟੀਕਰਨ?
ਦੇਖੋ, ਇਹ ਬਹੁਤ ਹੀ ਅੱਛਾ ਤੁਸੀਂ ਸਵਾਲ ਪੁੱਛਿਆ। ਸੈਂਟਰ ਦੀ ਫੂਡ ਸਿਕਿਉਰਿਟੀ ਇੱਕ ਐਕਟ ਹੈਗਾ ਸਾਡਾ, ਸੈਂਟਰ ਦਾ ਐਕਟ ਹੈ FSA ਤੇ
NFSA।
ਹਾਂ, NFSA, National Food Security Act. ਇਹ ਜਿਹੜਾ ਸਾਡਾ ਐਕਟ ਹੈ, ਇਸ ਐਕਟ ਦੇ ਵਿੱਚ ਸੈਂਟਰ ਸਰਕਾਰ ਦਾ ਇਹ ਕੰਮ ਹੈ ਕਿ ਸੈਂਟਰ ਸਰਕਾਰ ਨੇ ਪਿੱਛੋਂ ਸਪਲਾਈ ਦੇਣੀ ਹੈ, ਉਹ ਸਪਲਾਈ ਰਾਜ ਸਰਕਾਰ ਨੇ ਵੰਡਣੀ ਹੈ। ਉਹ ਸਪਲਾਈ ਨੂੰ ਨਿਰਧਾਰਿਤ ਕਿਹਨੇ ਕਰਨਾ ਹੈ? ਰਾਜ ਸਰਕਾਰ ਨੇ। ਪਿੱਛੋਂ ਸੈਂਟਰ ਗੌਰਮੈਂਟ ਨੇ ਕਰਤਾ ਵੀ ਤੁਸੀਂ 5 ਲੱਖ ਤੱਕ ਦੀ ਜਿਨ੍ਹਾਂ ਦੀ ਆਮਦਨ ਹੈ ਉਹਨਾਂ ਨੂੰ ਤੁਸੀਂ ਰਾਸ਼ਨ ਮੁਫਤ ਦੇ ਸਕਦੇ ਹੋ। ਉਹਦੇ ਵਿੱਚ ਰਾਜ ਸਰਕਾਰ ਚਾਹੇ 3 ਲੱਖ ਵਾਲੇ ਨੂੰ ਦੇ ਦੇਵੇ, ਚਾਹੇ ਉਹ 8 ਲੱਖ ਵਾਲੇ ਨੂੰ ਦੇ ਦੇ, ਸੈਂਟਰ ਸਰਕਾਰ ਦਾ ਉਹਦੇ ਵਿੱਚ ਕੋਈ ਮਤਲਬ ਨਹੀਂ। ਤੁਸੀਂ ਡਾਟਾ ਉੱਥੇ ਭੇਜਣਾ, ਉਹਨਾਂ ਨੇ ਉੱਥੋਂ ਮਾਲ ਸਪਲਾਈ ਕਰਨਾ ਅਤੇ ਇਹਨਾਂ ਨੇ ਅੱਗੋਂ ਵੰਡਣਾ। ਇਹ ਲੋਕਾਂ ਨੂੰ ਬਹਿਕਾਣਾ, ਵਰਗਲਾਣਾ ਬਈ ਸੈਂਟਰ ਸਰਕਾਰ ਤੁਹਾਡੇ ਕਾਰਡ ਕੱਟ ਰਹੀ ਹੈ, ਨਹੀਂ, ਰਾਜ ਸਰਕਾਰ ਬਣਾ ਹੀ ਨਹੀਂ ਰਹੀ। ਜਿੱਥੇ ਪੰਜਾਬ ਦੇ ਵਿੱਚ 1 ਕਰੋੜ 55 ਲੱਖ ਲੋਕਾਂ ਨੂੰ ਸੈਂਟਰ ਤੋਂ ਰਾਸ਼ਨ ਆ ਰਿਹਾ, ਉੱਥੇ ਕਿਆ 8 ਲੱਖ ਲੋਕਾਂ ਨੂੰ ਹੋਰ ਨਹੀਂ ਦੇ ਸਕਦੀ? ਉਹਨਾਂ ਦੇ ਵਿੱਚ ਊਂਠ ਕੇ ਮੂੰਹ ਮੇ ਜੀਰੇ ਵਾਲੀ ਬਾਤ ਹੈ। ਲੋਕਾਂ ਨੂੰ ਬਹਿਕਾਣਾ, ਫੁਸਲਾਣਾ, ਅਨਪੜ੍ਹ ਲੋਕ, ਗੱਲ ਉੱਥੇ ਹੀ ਆ ਗਈ ਮੋਦੀ ਜੀ ਦੀ ਸਕੀਮਾਂ ਵਾਲੀ ਵੀ ਅਨਪੜ੍ਹ ਔਰ ਗਰੀਬ ਲੋਕਾਂ ਨੂੰ ਬਹਿਕਾਣਾ ਔਰ ਫੁਸਲਾਣਾ। ਰਾਸ਼ਨ ਕਾਰਡ ਕੌਣ ਬਣਵਾਏਗਾ? ਜਿਹਨੂੰ ਲੋੜ ਹੈ। ਇਹ ਲੋੜ ਕਿਹਨੇ ਤੈਅ ਕਰਨੀ ਹੈ? ਰਾਜ ਸਰਕਾਰ ਨੇ। ਸੈਂਟਰ ਸਰਕਾਰ ਨੇ ਕਹਿ ਦਿੱਤਾ ਵੀ ਤੁਹਾਡੀ 5 ਲੱਖ ਤੱਕ ਲਿਮਟ ਹੈ, ਉਹ ਕਹਿੰਦੇ ਨਹੀਂ ਅਸੀਂ 8 ਲੱਖ ਵਾਲੇ ਨੂੰ ਵੀ ਦੇਣਾ, ਤੇ ਸੈਂਟਰ ਸਰਕਾਰ ਨੇ ਮਨਾ ਨਹੀਂ ਕਰਨਾ, ਲਿਸਟਾਂ ਇਹਨਾਂ ਨੇ ਭੇਜਣੀਆਂ ਨੇ। ਇਹਨਾਂ ਨੇ ਕਹਿਣਾ 5 ਲੱਖ ਨਹੀਂ ਜੀ, ਅਸੀਂ 3 ਲੱਖ ਵਾਲੇ ਤੱਕ ਨੂੰ ਦੇਵਾਂਗੇ, ਉਹਨਾਂ ਨੇ ਨਾ ਨਹੀਂ ਕਰਨੀ।
ਜਿੱਥੇ ਉਹ ਪੰਜਾਬ ਦੇ ਵਿੱਚ 1 ਕਰੋੜ 55 ਲੱਖ ਬੰਦਿਆਂ ਨੂੰ ਭੇਜ ਰਹੇ ਨੇ, ਉਹ 8 ਲੱਖ ਬੰਦਿਆਂ ਨੂੰ ਹੋਰ ਦੇ ਸਕਦੇ ਨੇ। 8 ਲੱਖ ਬੰਦਿਆਂ ਦਾ ਹੀ ਰੌਲਾ ਪਾਈ ਬੈਠੇ ਨੇ। ਤੇ ਤੁਹਾਨੂੰ ਲੱਗਦਾ ਕਿ ਸੈਂਟਰ ਸਰਕਾਰ, ਐਡਾ ਵੱਡਾ ਦੇਸ਼ ਚਲਾਉਣ ਵਾਲੀ ਸਰਕਾਰ, ਪੰਜਾਬ ਦੇ 8 ਲੱਖ ਬੰਦਿਆਂ ਦੇ ਰਾਸ਼ਨ ਕਾਰਡ ਕੱਟੇਗੀ? ਨਾ ਬਹਿਕਾਓ ਮਾਨ ਸਾਹਿਬ, ਦੁਨੀਆ ਦਾ ਬੇਵਕੂਫ, ਪੰਜਾਬ ਦੇ ਲੋਕਾਂ ਦਾ, ਇਹਨਾਂ ਸ਼ਰੀਫ ਲੋਕਾਂ ਦਾ, ਇਹਨਾਂ ਅਨਪੜ੍ਹ ਲੋਕਾਂ ਦਾ, ਇਹਨਾਂ ਗਰੀਬ ਲੋਕਾਂ ਦਾ ਹੋਰ ਮਜ਼ਾਕ ਨਾ ਬਣਾਓ। ਮੈਂ ਤਾਂ ਇਹੀ ਕਹਾਂਗਾ। ਬਾਕੀ ਸੋਚਣ ਯੋਗ ਵਿਸ਼ੇ ਹੈ। ਲੋਕਾਂ ਨੂੰ ਬਹਿਕਾਣਾ, ਵਰਗਲਾਣਾ, ਇੱਥੋਂ ਪੈਸੇ ਇਕੱਠੇ ਕਰਕੇ ਬਾਹਰ ਜਾ ਕੇ ਆਪਣੀ ਸਰਕਾਰ ਨੂੰ ਖੜ੍ਹੀ ਕਰਨੀ, ਮਜ਼ਬੂਤ ਕਰਨੀ ਗਲਤ ਕੰਮ ਹੈ।
ਕਹਿੰਦਾ ਜੀ, ਇੱਕ ਸਮਾਂ ਸੀਗਾ ਭਾਜਪਾ ਦਾ ਵਿਰੋਧ ਹੁੰਦਾ ਸੀਗਾ, ਕਿਸਾਨੀ ਅੰਦੋਲਨ ਚੱਲਿਆ ਸੀਗਾ, ਲੋਕ ਨਕਾਰਦੇ ਸੀ, ਪਾਰਟੀ ਨੂੰ ਵੜਨ ਨਹੀਂ ਦਿੰਦੇ ਸੀਗੇ, ਤੇ ਅੱਜ ਉਹੀ ਸਮਾਂ ਹੈ। ਰੈਲੀ ਦੇ ਵਿੱਚ ਵੀ ਦੇਖਿਆ ਕਾਫੀ ਜਿਹੜੇ ਕਿਸਾਨ ਭਾਈ ਜਿਹੜੇ ਉੱਥੇ ਇਕੱਠੇ ਹੋਏ। ਹੁਣ ਕਿਸ ਤਰ੍ਹਾਂ ਦੇਖਦੇ ਹੋ, ਆਉਣ ਵਾਲੇ 2027 ਦੇ ਵਿੱਚ ਉਹੀ ਲੋਕ ਜਿਹੜੇ ਵਿਰੋਧ ਕਰ ਰਹੇ ਸੀ, ਕਿਸ ਤਰ੍ਹਾਂ ਜਿਹੜਾ ਬੀਜੇਪੀ ਨੂੰ ਸਪੋਰਟ ਕਰਨਗੇ ਤੇ ਉਹਨਾਂ ਨੂੰ ਵੋਟ ਪਾਉਣਗੇ?
ਦੇਖੋ, 2022 'ਚ ਜਿਸ ਵਕਤ ਅਸੀਂ ਪਹਿਲੀ ਵਾਰ ਇਕੱਲੇ ਪੰਜਾਬ 'ਚ ਇਲੈਕਸ਼ਨ ਲੜੇ, ਉਸ ਵਕਤ ਆਪਾਂ ਹਲਕਾ ਡੇਰਾਬੱਸੀ ਲੈ ਲਈਏ, ਅਤੇ ਹਲਕਾ ਡੇਰਾਬੱਸੀ ਦੇ ਵਿੱਚ ਲਗਭਗ 102 ਪਿੰਡ ਹੈ। 102 ਪਿੰਡਾਂ ਦੇ ਵਿੱਚ ਅਸੀਂ ਬੜੀ ਮੁਸ਼ਕਿਲ 40, 45%, 50% ਪਿੰਡ ਹੀ ਕਵਰ ਕਰ ਪਾਏ ਔਰ ਕਾਫੀ ਪਿੰਡਾਂ 'ਚ ਸਾਨੂੰ ਜਾਣ ਨਹੀਂ ਦਿੱਤਾ। ਸਾਡੇ ਜਾਨ ਮਾਲ ਦੀ ਵੀ ਨੁਕਸਾਨ ਹੋਇਆ, ਲੋਕਾਂ ਨੂੰ ਸੱਟਾਂ ਫੁੱਟਾਂ ਵੀ ਲੱਗੀਆਂ, ਡੰਡੇ ਮਤਲਬ ਸਾਡੇ ਵਾਹਨਾਂ ਨੂੰ ਵੀ ਖਰਾਬ ਕੀਤਾ ਗਿਆ, ਅਸੀਂ ਨਹੀਂ ਜਾ ਪਾਏ। ਲੋਕਾਂ ਦੇ ਮਨ 'ਚ ਭਾਰੀ ਨਫ਼ਰਤ ਸੀਗੀ। ਪਰ ਉਸ ਤੋਂ ਬਾਅਦ ਹੁਣ 3 ਸਾਲ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ। ਅੱਜ ਸਾਡਾ 102 ਦੇ 102 ਪਿੰਡਾਂ 'ਚ ਵਰਚਸਵ ਹੈ। 2024 ਦੇ ਜਿਹੜੇ ਸਾਡੇ 1.5 ਸਾਲ ਬਾਅਦ ਇਲੈਕਸ਼ਨ ਹੋਏ ਨੇ, ਅਸੀਂ ਉਸ ਵਕਤ 27,000 ਵੋਟ ਲਈ ਸੀ। 2024 'ਚ ਅਸੀਂ 66,000 ਵੋਟ ਲਈ, ਪੰਜਾਬ 'ਚ ਸਭ ਤੋਂ ਜ਼ਿਆਦਾ। ਉਹ ਵੋਟ ਕਿਉਂ ਮਿਲੀ? ਕਿਉਂਕਿ ਉਹ ਪਿੰਡਾਂ ਵਾਲਿਆਂ ਨੇ ਸਮਝ ਲਿਆ ਵੀ ਸਾਡਾ ਬੇਵਕੂਫ ਬਣਾਇਆ ਜਾ ਰਿਹਾ, ਸਾਡਾ ਮੂਰਖ ਬਣਾ ਕਰਕੇ ਸਰਕਾਰ ਸਾਨੂੰ ਲੁੱਟ ਰਹੀ ਹੈ। ਸਾਡੇ ਪਿੰਡ ਦੀ ਕੋਈ ਵੀ ਸ਼ਾਮਲਾਤ ਜ਼ਮੀਨ ਨਹੀਂ ਬਚੀ ਜਿਹਦੇ 'ਚੋਂ ਮਾਈਨਿੰਗ ਕਰਕੇ ਇਹਨਾਂ ਨੇ ਆਪਣਾ ਨੈਸ਼ਨਲ ਹਾਈਵੇ ਦੇ ਉੱਤੇ ਮਿੱਟੀ ਸੁੱਟ ਰਹੇ ਨੇ। ਇੱਥੇ ਦੇ ਲੋਕਲ ਜਿੰਨੇ ਵੀ ਆਪਣੇ ਸਿਪਾਹ ਸਲਾਰ ਜਾਂ ਜਿੰਨੇ ਵੀ ਵੱਡੇ MLA ਜਾਂ ਹੋਰ ਵੱਡੇ ਬੰਦੇ ਬਣੇ ਹੋਏ ਨੇ, ਸਿਵਾਏ ਚੋਰੀ ਠੱਗੀ ਤੋਂ, ਫੈਕਟਰੀਆਂ ਤੋਂ, ਪੋਲਿਊਸ਼ਨ ਤੋਂ, ਹੋਰ ਪਾਸੋਂ ਪੈਸਾ ਇਕੱਠਾ ਕਰਨ ਤੋਂ ਇਲਾਵਾ ਕੋਈ ਗੱਲ ਨਹੀਂ, ਕਿਸੇ ਦੀ ਕੋਈ ਗੱਲ ਨਹੀਂ ਸੁਣ ਰਿਹਾ। ਬੰਦੇ ਵੀ ਮਰ ਰਹੇ ਨੇ ਪੋਲਿਊਸ਼ਨ ਨਾਲ, ਇਨਵਾਇਰਮੈਂਟ ਨਾਲ, ਸੜਕਾਂ ਦੇ ਖੱਡਿਆਂ ਨਾਲ। ਔਰ ਉੱਥੇ ਇਸ ਵਕਤ ਇੰਨਾ ਬੁਰਾ ਹਾਲ ਹੈ, ਤੁਸੀਂ ਪਿੰਡਾਂ ਦਾ ਇੱਕ ਵਾਰੀ ਦੌਰਾ ਕਰਕੇ ਆਓ, ਤੁਸੀਂ ਕਹੋਗੇ ਲੋਕ ਇੰਨੇ ਵੱਡੇ ਨਰਕ 'ਚ ਰਹਿ ਰਹੇ ਹੈ। ਔਰ ਆਪਾਂ ਕਹਿੰਦੇ ਹਾਂ ਨਹੀਂ, ਅਸੀਂ ਤਾਂ ਚੰਡੀਗੜ੍ਹ ਦੇ ਨੇੜੇ ਰਹਿੰਦੇ ਹਾਂ ਜੀ, ਸਵਰਗ 'ਚ ਰਹਿੰਦੇ ਹਾਂ। ਸਵਰਗ ਦੇਖੋ ਤਾਂ ਸਹੀ, ਕਿਹੜਾ ਸਵਰਗ ਹੈ? ਭਗਵੰਤ ਮਾਨ ਦੇ ਸਵਰਗ ਨੂੰ ਇੱਕ ਵਾਰੀ ਦੇਖੋ ਤਾਂ ਸਹੀ, ਯਮਦੂਤ ਤੋਂ ਵੀ ਵੱਡਾ ਨਜ਼ਰ ਆਊਗਾ।
ਖੰਨਾ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਸੀਨੀਅਰ ਲੀਡਰ ਹੋ ਭਾਜਪਾ ਦੇ, 2027 ਦੇ ਵਿੱਚ ਕੀ ਗਠਬੰਧਨ ਹੋ ਸਕਦਾ ਅਕਾਲੀ ਦਲ ਨਾਲ ਬੀਜੇਪੀ, ਜਾਂ ਬੀਜੇਪੀ ਆਪਣੀ ਇਕੱਲੀ ਜਿਹੜੀ ਹੈ ਚੋਣ ਲੜੇਗੀ 117 ਸੀਟਾਂ 'ਤੇ?
ਦੇਖੋ ਜੀ, ਹਜੇ ਤੱਕ ਤਾਂ ਜੋ ਸਾਡੀ ਪਾਰਟੀ ਦਾ ਸਾਨੂੰ ਆਦੇਸ਼ ਹੈ ਕਿ ਉਹ 117 ਦੀ 117 ਸੀਟਾਂ 'ਤੇ ਇਕੱਲੇ ਹੀ ਲੜਨਗੇ। ਬਾਕੀ ਹਾਈ ਕਮਾਨ ਦਾ ਕੰਮ ਹੈ ਨਾ ਜੀ, ਉਹਨਾਂ ਨੇ ਸੋਚਣਾ ਕਿਸ ਤਰ੍ਹਾਂ ਦੀ ਰਾਜਨੀਤੀ ਖੇਡਣੀ ਹੈ, ਕਿਸ ਤਰ੍ਹਾਂ ਦੀ ਕਰਨੀ ਹੈ। ਜੋ ਸਾਡਾ ਹਾਈ ਕਮਾਨ ਡਿਸੀਜਨ ਲਏਗਾ, ਅਸੀਂ ਤਾਂ ਸਿਰ ਮੱਥੇ। ਅਸੀਂ ਤਾਂ ਭਾਰਤੀ ਜਨਤਾ ਪਾਰਟੀ ਹਿੰਦੂ ਤੱਤ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਲ ਔਰ ਆਪਣੀ ਲੀਡਰਸ਼ਿਪ ਦੇ ਨਾਲ ਹੈ। ਅਸੀਂ ਤਾਂ ਉਹਨਾਂ ਦੇ ਨਾਲ ਜੋ ਆਦੇਸ਼ ਹੋਏਗਾ ਉਹਨੂੰ ਅਸੀਂ ਅਪਣਾਵਾਂਗੇ।
ਖੰਨਾ ਜੀ, ਅੰਤ ਵਿੱਚ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਜਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਰੋਜ਼ ਇਹ ਲੁੱਟਾਂ ਦੀਆਂ, ਚੋਰੀਆਂ ਦੀ ਵਾਰਦਾਤਾਂ ਦੇਖਣ ਨੂੰ ਮਿਲਦੀਆਂ?
ਦੇਖੋ, ਅਸੀਂ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਔਰ ਮਾਤਾ ਭੈਣਾਂ ਨੂੰ ਇਹੀ ਕਵਾਂਗੇ ਕਿ ਨੌਜਵਾਨ ਕੋਸ਼ਿਸ਼ ਕਰਨ ਇਹਨਾਂ ਨਸ਼ਿਆਂ ਤੋਂ ਦੂਰ ਰਹਿਣ, ਲੋਕਾਂ ਦੇ ਬਹਿਕਾਵੇ 'ਚ ਨਾ ਆਉਣ ਅਤੇ ਮਾਤਾ ਭੈਣਾਂ ਜ਼ਿਆਦਾ ਗਹਿਣਾ ਲੱਤਾ ਪਾ ਕੇ ਬਾਜ਼ਾਰਾਂ 'ਚ ਨਾ ਘੁੰਮਣ, ਕਿਉਂਕਿ ਨਸ਼ਾ ਕਰਨ ਵਾਲੇ ਕੁਝ ਵੀ ਕਰ ਸਕਦੇ ਨੇ। ਦਿਨ ਦਿਹਾੜੇ ਦੁਕਾਨਾਂ ਲੁੱਟ ਖੋਹ, ਕਤਲੇਆਮ ਸ਼ਰੇਆਮ ਹੋ ਰਿਹਾ। ਨੌਜਵਾਨ ਪੀੜ੍ਹੀ ਨੂੰ ਬਚਣਾ ਚਾਹੀਦਾ। ਵਧੀਆ ਵਧੀਆ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਖੇਲ ਅਕਾਦਮੀਆਂ ਖੁੱਲ੍ਹੀਆਂ ਹੋਈਆਂ ਨੇ, ਖੇਲ ਖੇਡੋ, ਜਿੰਮ ਕਰੋ, ਸੈਰ ਕਰੋ, ਹੋਰ ਜੋ ਵੀ ਖੇਲ ਕੂਦ ਕਰ ਸਕਦੇ ਹੋ, ਆਪਣੇ ਸਰੀਰਾਂ ਨੂੰ ਸਵਸਥ ਰੱਖੋ ਅਤੇ ਆਪਣੇ ਆਪ ਨੂੰ ਬਚਾ ਕੇ ਰੱਖੋ। ਅਤੇ ਜਿਹੜੀ ਇਹ ਤੁਸੀਂ ਆਪਣਾ ਮਤਦਾਨ ਕਰਦੇ ਹੋ, ਆਪਣੇ ਮਤ ਦਾ ਦਾਨ ਕਰਦੇ ਹੋ, ਉਸ ਮਤਦਾਨ ਨੂੰ ਸੋਚ ਸਮਝ ਕੇ ਕਰੋ ਬਈ ਕਿਸ ਬੰਦੇ ਨੂੰ ਕਰਨਾ ਹੈ, ਕਿ ਚੋਰਾਂ ਨੂੰ ਕਰਨਾ, ਲੁੱਟ ਖੋਹ ਵਾਲਿਆਂ ਨੂੰ ਕਰਨਾ ਜਾਂ ਸਹੀ ਇਨਸਾਨ ਨੂੰ ਕਰਨਾ, ਉਹਦੀ ਪਹਿਚਾਣ ਤੁਸੀਂ ਕਰਨੀ ਹੈ। ਅਤੇ ਤਾਂ ਕਿ ਸਾਡਾ ਪੰਜਾਬ ਦੁਬਾਰਾ ਮੁੜ ਰੰਗਲਾ ਬਣ ਸਕੇ। ਅਤੇ ਆਪਣੇ ਮਤ ਦਾ ਦਾਨ ਆਪਣਾ ਸੋਚ ਵਿਚਾਰ ਕੇ, ਆਪਣੀ ਅੰਤਰ ਆਤਮਾ ਦੀ ਜੋ ਆਵਾਜ਼ ਹੈ ਉਸ ਦੇ ਹਿਸਾਬ ਨਾਲ ਕਰੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਸੰਜੀਵ ਖੰਨਾ, ਭਾਜਪਾ ਦੇ ਸੀਨੀਅਰ ਲੀਡਰ, ਜਿਨ੍ਹਾਂ ਨੇ ਬਹੁਤ ਸੁਨੇਹਾ ਜਿਹੜਾ ਦਿੱਤਾ, ਬਹੁਤ ਸੋਹਣਾ ਸੁਨੇਹਾ ਦਿੱਤਾ ਪੰਜਾਬ ਵਾਸੀਆਂ ਨੂੰ। ਚੈਨਲ D5 Punjabi ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।